Sri Muktsar Sahib police ਵੱਲੋਂ ਅੰਤਰ ਜ਼ਿਲ੍ਹਾ ਹੈਰੋਇਨ ਸਪਲਾਈ ਚੇਨ ਖਿਲਾਫ ਵੱਡੀ ਕਾਰਵਾਈ ਦੌਰਾਨ 4 ਕਿਲੋ ਹੈਰੋਇਨ ਸਮੇਤ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਜ਼ਿਲ੍ਹਾ ਪੁਲਿਸ ਹੈੱਡਕੁਆਰਟਰ Sri Muktsar Sahib ਵਿਖੇ ਪ੍ਰੈਸ ਕਾਨਫਰੰਸ ਦੌਰਾਨ DIG Faridkot Range Shrimati Nilambari Jagdale Vijay ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਅਖਿਲ ਚੌਧਰੀ ਦੀਆਂ ਹਦਾਇਤਾਂ ਅਨੁਸਾਰ ਇੱਕ ਕਾਰ ਨੂੰ ਰੋਕ ਕੇ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ 4 ਕਿਲੋ ਹੈਰੋਇਨ ਸਮੇਤ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਇਨ੍ਹਾਂ ਫੜੇ ਗਏ ਵਿਅਕਤੀਆਂ ਦੀ ਪਹਿਚਾਣ ਮਨਪ੍ਰੀਤ ਸ਼ਰਮਾ ਉਰਫ ਪ੍ਰੀਤ ਅਤੇ ਸੁਖਵੀਰ ਸਿੰਘ, ਦੋਵੇਂ ਵਾਸੀ ਮਲੋਟ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਸੁਖਬੀਰ ਸਿੰਘ ਦੇ ਖਿਲਾਫ ਪਹਿਲਾਂ 7 ਮਾਮਲੇ ਦਰਜ ਹਨ, ਜਦਕਿ ਮਨਪ੍ਰੀਤ ਸ਼ਰਮਾ ਦੇ ਖਿਲਾਫ ਇੱਕ ਮਾਮਲਾ ਦਰਜ ਹੈ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਇਹ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਖਾਸ ਤੌਰ ਤੇ ਪੰਜਾਬ ਵਿੱਚੋਂ ਨਸ਼ਿਆਂ ਦੇ ਖਾਤਮੇ ਲਈ ਲਾਂਚ ਕੀਤੀ ਗਈ ਹੈ, ਇਸ ਸਿਲਸਿਲੇ ਦੇ ਵਿੱਚ ਸਾਡੇ ਮੁਕਤਸਰ ਸਾਹਿਬ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਿਲ ਹੋਈ ਹੈ, ਜਦੋਂ ਸਾਡੇ ਐਸਐਸਪੀ ਮੁਕਤਸਰ ਸਾਹਿਬ ਸ਼੍ਰੀ ਅਖਿਲ ਚੌਧਰੀ ਅਤੇ ਸਾਡੇ ਐਸਪੀਡੀ ਸ਼੍ਰੀ ਮਨਮੀਤ ਢਿੱਲੋਂ, ਇਹਨਾਂ ਦੀ ਅਗਵਾਈ ਅਧੀਨ ਸਾਡੇ ਇੰਚਾਰਜ ਸੀਆਈਏ 2 ਮਲੋਟ, ਇਹਨਾਂ ਨੇ ਬਹੁਤ ਵੱਡੀ ਕਾਮਯਾਬੀ ਇਹਦੇ ਵਿੱਚ ਹਾਸਿਲ ਕੀਤੀ ਹੈ। ਮੁਕਤਸਰ ਜ਼ਿਲ੍ਹੇ ਦੀ ਹੁਣ ਤੱਕ ਦੀ ਇੱਕ ਦਿਨ ਦੇ ਵਿੱਚ ਦੀ ਸਭ ਤੋਂ ਵੱਡੀ ਰਿਕਵਰੀ, 4 ਕਿਲੋ ਹੈਰੋਇਨ ਦੀ ਰਿਕਵਰੀ ਇਹਦੇ ਵਿੱਚ ਹਾਸਿਲ ਹੋਈ ਹੈ ਸਾਨੂੰ 18 ਸਤੰਬਰ ਨੂੰ। ਇਹਦੇ 'ਚ ਇਸ ਤਰ੍ਹਾਂ ਹੋਇਆ ਹੈ ਕਿ ਇਹਨਾਂ ਨੂੰ ਸਾਡੇ ਸੀਆਈਏ ਇੰਚਾਰਜ ਸਾਹਿਬ ਨੂੰ ਇਹ ਇਲਮ ਸੀਗਾ ਕਿ ਮਲੋਟ ਦੇ ਏਰੀਆ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਸਪਲਾਈ ਕਰਨ ਵਾਲਾ ਗਿਰੋਹ ਜਿਹੜਾ ਹੈਗਾ ਇਹ ਫਿਰ ਰਹੇ ਹੈਗੇ। ਸੋ ਇਹਨਾਂ ਨੇ ਇੱਕ ਖਾਸ ਤੌਰ ਤੇ ਇੱਕ ਗਸ਼ਤ ਪਾਰਟੀ ਤੇ ਨਾਕਾ ਪਾਰਟੀ ਲੈ ਕੇ ਆਪ ਉਸ ਇਲਾਕਾ ਦੇ ਵਿੱਚ ਮੌਜੂਦ ਸੀਗੇ ਤੇ ਜਦੋਂ ਜੰਡਵਾਲਾ ਪੁਲ ਦੇ ਨੇੜੇ ਸੀਗੇ, ਉਦੋਂ ਉਹਨਾਂ ਨੂੰ ਲੱਗਿਆ ਕਿ ਇੱਕ ਸ਼ੱਕੀ ਮੂਵਮੈਂਟ, ਸਸਪੀਸ਼ੀਅਸ ਮੂਵਮੈਂਟ ਹੋ ਰਹੀ ਹੈਗੀ ਇੱਕ i20 ਕਾਰ ਦੀ। ਉਸ i20 ਕਾਰ ਨੂੰ ਰੋਕ ਕੇ ਇਹਨਾਂ ਨੇ ਉਹਦੀ ਹਸਬ ਜਾਬਤਾ ਤਲਾਸ਼ੀ ਲਈ। ਉਦੋਂ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚ ਦੋ ਨੌਜਵਾਨ ਸੀਗੇ, ਇੱਕ ਦਾ ਨਾਮ ਨਿਕਲਿਆ ਸੁਖਵੀਰ ਤੇ ਦੂਜੇ ਦਾ ਨਾਮ ਨਿਕਲਿਆ ਮਨਪ੍ਰੀਤ। ਇਹਨਾਂ ਦੋਨਾਂ ਦੀ ਜਦੋਂ ਤਲਾਸ਼ੀ ਲਈ ਗਈ ਤੇ ਉਹਨਾਂ ਕੋਲੋਂ 4 ਕਿਲੋ ਹੈਰੋਇਨ ਦੀ ਭਾਰੀ ਬਰਾਮਦਗੀ ਹੋਈ ਹੈ। ਤੇ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਵਿੱਚ ਜਿਹੜਾ ਇਹ ਸੁਖਬੀਰ ਮੁੰਡਾ ਅਰੈਸਟ ਹੋਇਆ ਹੈ, ਇਹਦਾ ਏਲੀਅਸ ਹੈਗਾ ਸੁੱਖਾ, ਸੁਖਬੀਰ ਏਲੀਅਸ ਸੁੱਖਾ। ਇਹ ਤੁਸੀਂ ਸਾਰੇ ਜਾਣਦੇ ਹੈਗੇ, ਪਿਛਲੇ ਦਿਨੋਂ ਬਠਿੰਡੇ ਵਿਖੇ ਜਿਹੜੀ 40 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀਗੀ, ਉਹਦੇ ਵਿੱਚ ਜਿਹੜਾ ਮੇਨ ਮੁਜਰਿਮ ਸੀਗਾ ਲਖਬੀਰ ਏਲੀਅਸ ਲੱਖਾ, ਉਹਦਾ ਇਹ ਭਰਾ ਹੈਗਾ।
ਸੋ ਇਹ ਸੁਖਵੀਰ ਅਤੇ ਮਨਪ੍ਰੀਤ ਓਰੀਜਨਲੀ ਦੋਨੋਂ ਹੀ ਮਲੋਟ ਦੇ ਰਹਿਣ ਵਾਲੇ ਹੈ। ਕੁਝ ਦਿਨਾਂ ਤੋਂ ਇਹਨਾਂ ਨੇ ਆਪਣਾ ਟਿਕਾਣਾ ਚੇਂਜ ਕਰਕੇ ਇਹ ਬਠਿੰਡੇ ਰਹਿਣ ਲੱਗ ਪਏ ਸੀਗੇ, ਪਰੰਤੂ ਮਲੋਟ ਦੇ ਏਰੀਆ ਦੇ ਵਿੱਚ ਇਹ ਇੱਕ ਬਿਗ ਫਿਸ਼ ਜਿਹਨੂੰ ਆਪਾਂ ਕਹਿੰਦੇ ਆ, ਵੱਡੇ ਪੱਧਰ ਦੇ ਸਮਗਲਰ, ਵੱਡੇ ਪੱਧਰ ਦੇ ਸਪਲਾਇਰ ਵਜੋਂ ਇਹ ਕੰਮ ਕਰ ਰਹੇ ਸੀਗੇ ਤੇ ਇਹਨਾਂ ਦੀ ਅਰੈਸਟ ਦੋਨਾਂ ਦੀ ਆਪਣੇ ਸੀਆਈਏ ਵੱਲੋਂ ਪਾਈ ਗਈ ਹੈ ਤੇ ਰਿਕਵਰੀ ਹੋ ਚੁੱਕੀ ਹੈ। ਇਹਨਾਂ ਦੀ ਇਹ ਜਿੱਥੋਂ ਲਿਆਂਦੇ ਸੀਗੇ ਹੈਰੋਇਨ, ਉਹਦਾ ਦਾ ਜਿਹੜਾ ਫਰਸਟ ਬੈਕਵਰਡ ਲਿੰਕੇਜ ਆਪਾਂ ਜਿਹਨੂੰ ਕਹਿੰਦੇ ਆ, ਉਹ ਫਰਸਟ ਬੈਕਵਰਡ ਲਿੰਕੇਜ ਇਹਦੇ ਬਾਰੇ ਬਠਿੰਡਾ ਪੁਲਿਸ ਨੂੰ ਪਤਾ ਲੱਗਿਆ। ਉਹਨਾਂ ਨੇ ਵੀ ਜਿਹੜਾ ਹੈਗਾ ਇਹ ਫਰਸਟ ਬੈਕਵਰਡ ਲਿੰਕੇਜ Jagmeet Mitta alias Shah, resident of Jandiala Guru, ਇਹ ਬਠਿੰਡਾ ਪੁਲਿਸ ਵੱਲੋਂ ਅਰੈਸਟ ਹੋ ਚੁੱਕਿਆ ਹੈ। ਤੇ ਇਹਨਾਂ ਦੇ ਜਿਹੜੇ ਫਾਰਵਰਡ ਲਿੰਕੇਜ ਹੈ, ਮੀਨਿੰਗ ਟੂ ਸੇ ਮਲੋਟ ਦੇ ਏਰੀਆ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਨੇ ਹੈਰੋਇਨ ਦੀ ਸਪਲਾਈ ਦੇਣੀ ਸੀ, ਇਸ ਤਰੀਕੇ ਦੇ 5 ਤੋਂ 6 ਫਾਰਵਰਡ ਲਿੰਕੇਜ ਸਾਡੀ ਸੀਆਈਏ ਦੀ ਟੀਮ ਵੱਲੋਂ ਸਾਡੀ ਐਸਪੀਡੀ ਦੇ ਅਗਵਾਈ ਦੇ ਹੇਠ ਆਈਡੈਂਟੀਫਾਈ ਕੀਤੇ ਜਾ ਚੁੱਕੇ ਨੇ ਤੇ ਸਾਡੀ ਟੀਮਾਂ ਡਿਸਪੈਚ ਹੋ ਚੁੱਕੀ ਹੈ ਇਸ ਤਰੀਕੇ ਦੇ ਫਾਰਵਰਡ ਲਿੰਕੇਜਸ ਨੂੰ, ਸਪਲਾਇਰਸ ਨੂੰ, ਪੈਡਲਰਸ ਨੂੰ ਅਰੈਸਟ ਕਰਨ ਲਈ। ਹੁਣ ਅੱਜ ਇਹਨਾਂ ਨੂੰ ਮਾਨਯੋਗ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਕਿਸ ਤਰੀਕੇ ਨਾਲ ਇਹਨਾਂ ਦੀ ਇੱਥੋਂ ਮੂਵਮੈਂਟ ਹੁੰਦੀ ਸੀ ਤੇ ਕਿਸ ਤਰੀਕੇ ਨਾਲ ਇਹ ਹੀਰੋਇਨ ਜਿਹੜੀ ਹੈਗੀ ਹੈ ਇਹ ਲੈ ਕੇ ਆਉਂਦੇ ਸੀ ਤੇ ਅੱਗੇ ਵੇਚਦੇ ਸੀ, ਕਿੱਥੋਂ ਇਹ ਪੈਸੇ ਲੈ ਕੇ ਆਉਂਦੇ ਸੀ, ਕਿਸ ਤਰੀਕੇ ਨਾਲ ਇਹਨਾਂ ਦਾ ਸਾਰਾ ਕਾਰੋਬਾਰ ਚੱਲਦਾ ਸੀਗਾ। Thank you.
Ma'am, ਮੁੱਢਲੀ ਕੁਝ ਆਇਆ ਕਿ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਜਾਂ ਕੁਝ ਇਸ ਤਰ੍ਹਾਂ ਦਾ ਆਪਾਂ ਨੂੰ ਹੋਇਆ?
ਹਾਂ ਬਿਲਕੁਲ, ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਹ ਬਠਿੰਡਾ ਵਿਖੇ ਜਿਹੜਾ ਇਹ 40 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ, ਉਹਦੇ 'ਚ ਜਿਹੜਾ ਮੁੰਡਾ ਲਖਵੀਰ ਹੈਗਾ, ਉਹਦਾ ਇਹ ਭਰਾ ਹੈ। ਜਦੋਂ ਲਖਵੀਰ ਫੜਿਆ ਗਿਆ ਤੇ ਉਸ ਤੋਂ ਬਾਅਦ ਲਖਵੀਰ ਦਾ ਕੰਮ ਅੱਗੇ ਚਲਾਉਣ ਦਾ ਕੰਮ ਇਹ ਸੁਖਬੀਰ ਨੇ ਸ਼ੁਰੂ ਕੀਤਾ। ਸੋ ਜਦੋਂ ਦਾ ਲਖਵੀਰ ਫੜਿਆ ਗਿਆ, ਉਦੋਂ ਦਾ ਇਹ ਸੁਖਬੀਰ ਕੰਮ ਕਰ ਰਿਹਾ। ਉਸ ਤੋਂ ਪਹਿਲਾਂ ਵੀ ਸੁਖਬੀਰ ਦੇ ਖਿਲਾਫ 7 ਐਨਡੀਪੀਐਸ ਦੇ ਪਰਚੇ, 7 ਪਰਚੇ, ਟੋਟਲ 7 ਪਰਚੇ ਹੈ। ਉਹਦੇ ਵਿੱਚ ਐਨਡੀਪੀਐਸ ਐਕਟ ਦਾ ਵੀ ਇੱਕ ਪਰਚਾ ਹੈਗਾ, ਸਭ ਤੋਂ ਪੁਰਾਣਾ ਇਹਦਾ 2024 ਦਾ ਹੈ ਤੇ ਉਸ ਤੋਂ ਪਹਿਲਾਂ 2011 ਤੋਂ ਲੈ ਕੇ 2022 ਤੱਕ ਵੱਖੋ ਵੱਖਰੇ ਲੜਾਈ ਝਗੜੇ ਦੇ 307 ਦੇ, 382 ਦੇ ਪਰਚੇ ਦੇ ਖਿਲਾਫ ਹੈ। ਮਤਲਬ ਜੇ ਤੁਸੀਂ ਦੇਖੋ ਤਾਂ ਇਹਦਾ ਕ੍ਰਿਮੀਨਲ ਪਿਛੋਕੜ ਹੈਗਾ, ਉਦੋਂ ਦਾ ਇਹ ਕ੍ਰਿਮੀਨਲ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।